ਨਗਰ ਨਿਗਮ ਚੋਣਾਂ ਦੇ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦਾ ਐਲਾਨ। ਕਾਂਗਰਸ ਪਾਰਟੀ ਕਦੋਂ ਉਮੀਦਵਾਰ ਐਲਾਨ ਰਹੀ ਹੈ, ਕਿਹੜੇ ਉਮੀਦਵਾਰ ਹੋ ਸਕਦੇ ਆ, ਇਸ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ 5 ਨਗਰ ਨਿਗਮਾਂ ਦੀਆਂ ਚੋਣਾਂ ਸਿਰ ਤੇ ਆ ਚੁੱਕੀਆਂ ਨੇ। ਕਾਂਗਰਸ ਪਾਰਟੀ ਨੇ ਵੀ ਕਮਰ ਕੱਸੇ ਕੱਸਣੇ ਸ਼ੁਰੂ ਕੀਤੇ ਨੇ। ਨਗਰ ਨਿਗਮ ਸ਼੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਲੁਧਿਆਣਾ, ਫਗਵਾੜਾ ਤੇ ਪਟਿਆਲਾ, ਇਹਨਾਂ ਦੇ ਲਈ ਚੋਣਾਂ ਹੋਣੀਆਂ ਨੇ। ਇਸੇ ਦੇ ਨਾਲ ਨਾਲ ਲਗਭਗ 42 ਤੋਂ 43 ਨਗਰ ਨਿਗਮਾਂ, ਨਗਰ ਪੰਚਾਇਤਾਂ, ਨਗਰ ਕੌਂਸਲਾਂ ਦੀਆਂ ਚੋਣਾਂ ਵੀ ਬਕਾਇਆ ਪਈਆਂ ਨੇ। ਆਖਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਬਾਰੇ ਕੀ ਚਰਚਾ ਚੱਲ ਰਹੀ ਹੈ, ਕਾਂਗਰਸ ਕਦੋਂ ਉਮੀਦਵਾਰ ਐਲਾਨਣ ਜਾ ਰਹੀ ਹੈ, ਇਹਦੇ ਬਾਰੇ ਅਹਿਮ ਖਬਰ ਨਿਕਲ ਕੇ ਆ ਰਹੀ ਹੈ। ਪੰਜਾਬ ਕਾਂਗਰਸ ਅਗਲੇ ਹਫ਼ਤੇ ਤੱਕ ਨਗਰ ਨਿਗਮ ਚੋਣਾਂ ਲਈ ਉਮੀਦਵਾਰਾਂ ਦਾ ਐਲਾਨ ਕਰ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਨਗਰ ਨਿਗਮ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ, ਜਿਸ ਵਿੱਚ ਕਈ ਸੀਨੀਅਰ ਆਗੂਆਂ ਨੇ ਸ਼ਮੂਲੀਅਤ ਕੀਤੀ। ਕੁਝ ਦਿਨ ਪਹਿਲਾਂ ਕਾਂਗਰਸ ਨੇ ਨਗਰ ਨਿਗਮਾਂ ਲਈ ਉਮੀਦਵਾਰਾਂ ਦੀ ਚੋਣ ਵਾਸਤੇ ਸਕਰੀਨਿੰਗ ਕਮੇਟੀਆਂ ਦਾ ਗਠਨ ਕੀਤਾ ਸੀ। ਹਰ ਨਗਰ ਨਿਗਮ ਲਈ ਇੱਕ ਵੱਖਰੀ ਸਕਰੀਨਿੰਗ ਕਮੇਟੀ ਬਣਾਈ ਗਈ ਹੈ ਤੇ ਹਰ ਕਮੇਟੀ ਦੀ ਜਿਹੜੀ ਕਮਾਨ ਹੈ ਉਹ ਸੀਨੀਅਰ ਆਗੂ ਦੇ ਹੱਥ ਦਿੱਤੀ ਗਈ ਹੈ। ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਕਰੀਨਿੰਗ ਕਮੇਟੀ ਦੇ ਆਗੂਆਂ ਨਾਲ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਤ੍ਰਿਪਤਜਿੰਦਰ ਸਿੰਘ ਬਾਜਵਾ, ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਅਤੇ ਕੁਲਜੀਤ ਸਿੰਘ ਨਾਗਰਾ ਆਦਿ ਹਾਜ਼ਰ ਸਨ। ਮੀਟਿੰਗ ਦੇ ਦੌਰਾਨ ਕਿਹਾ ਗਿਆ ਕਿ ਕਾਂਗਰਸ ਪਾਰਟੀ ਨਿਗਮ ਚੋਣਾਂ ਲਈ ਅਗਲੇ ਹਫ਼ਤੇ ਤੱਕ ਉਮੀਦਵਾਰਾਂ ਦੇ ਨਾਂ ਵਾਰਡ ਵਾਈਜ਼ ਫਾਈਨਲ ਕਰਕੇ ਸੂਚੀਆਂ ਦਾ ਐਲਾਨ ਕਰ ਦੇਵੇਗੀ। ਆਗੂਆਂ ਨਾਲ ਕਾਂਗਰਸ ਪ੍ਰਧਾਨ ਨੇ ਸ਼ਹਿਰੀ ਚੋਣਾਂ ਲਈ ਰਣਨੀਤੀ ਨੂੰ ਘੜਿਆ ਅਤੇ ਆਗੂਆਂ ਨੇ ਪਾਰਟੀ ਨੂੰ ਕਈ ਅਹਿਮ ਨੁਕਤੇ ਸੁਝਾਏ। ਸਕਰੀਨਿੰਗ ਕਮੇਟੀ ਵੱਲੋਂ ਉਮੀਦਵਾਰਾਂ ਦੀ ਤਲਾਸ਼ ਕੀਤੀ ਜਾਵੇਗੀ ਤੇ ਯੋਗ ਉਮੀਦਵਾਰਾਂ ਦੇ ਨਾਮ ਫਾਈਨਲ ਕੀਤੇ ਜਾਣਗੇ। ਦੱਸਣਾ ਬਣਦਾ ਹੈ ਕਿ ਜਿਮਨੀ ਚੋਣਾਂ ਵਿੱਚ ਕਾਂਗਰਸ ਪਾਰਟੀ ਨੂੰ ਕਰਾਰੀ ਹਾਰ ਹੋਈ ਹੈ। ਸਿਰਫ ਇੱਕੋ ਇੱਕ ਵਕਾਰੀ ਸੀਟ ਬਰਨਾਲਾ ਜ਼ਰੂਰ ਜਿੱਤ ਲਈ ਹੈ, ਪਰ ਬਾਕੀ 2 ਸੀਟਾਂ ਦੇ ਉੱਤੇ ਪਾਰਟੀ ਦੇ ਅਹਿਮ ਆਗੂਆਂ ਦੇ ਪਰਿਵਾਰ ਹਾਰ ਗਏ ਨੇ। ਹੁਣ ਕਾਂਗਰਸ ਪਾਰਟੀ ਕੋਲ ਲੋਕ ਸਭਾ ਚੋਣਾਂ ਵਿੱਚ ਬਣੀ ਸਿਆਸੀ ਪੈੜ ਨੂੰ ਕਾਇਮ ਰੱਖਣ ਵਾਸਤੇ, ਉਸ ਠੁੱਕ ਨੂੰ ਕਾਇਮ ਰੱਖਣ ਵਾਸਤੇ ਚੋਣਾਂ ਜਿੱਤਣੀਆਂ ਲਗਭਗ ਜ਼ਰੂਰੀ ਨੇ ਅਤੇ ਕਾਂਗਰਸ ਇਸ ਵਿੱਚ ਜੁਟੀ ਹੋਈ ਨਜ਼ਰ ਆਉਂਦੀ ਹੈ। ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਹੈ ਤੇ ਉਹ ਬੜੇ ਸ਼ਿੱਦਤ ਦੇ ਨਾਲ ਨਗਰ ਨਿਗਮ ਚੋਣਾਂ ਲੜਨ ਦੀਆਂ ਤਿਆਰੀਆਂ ਕਰ ਰਹੇ ਨੇ। ਅਮਨ ਅਰੋੜਾ ਨੂੰ ਜਿਸ ਪ੍ਰਕਾਰ ਪ੍ਰਧਾਨ ਬਣਾਇਆ ਗਿਆ, ਉਸ ਦਾ ਟੀਚਾ ਤੇ ਨਿਸ਼ਾਨਾ ਇਹੀ ਸੀ ਕਿ ਅਸੀਂ ਨਗਰ ਨਿਗਮ ਚੋਣਾਂ ਨੂੰ ਫੁੰਡ ਸਕੀਏ। ਇਸੇ ਚੱਕਰ ਦੇ ਵਿੱਚ ਆਮ ਆਦਮੀ ਪਾਰਟੀ ਕਾਫੀ ਅੱਗੇ ਲੰਘੀ ਹੋਈ ਹੈ। ਕਾਂਗਰਸ ਨੇ ਚੋਣਾਂ ਲੜਨ ਵਾਸਤੇ ਤਿਆਰੀ ਵਿੱਢੀ ਹੈ, ਸਕਰੀਨਿੰਗ ਕਮੇਟੀਆਂ ਦੀਆਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਚੁੱਕਿਆ ਹੈ ਤੇ ਐਲਾਨ ਵੀ ਹੋ ਜਾਣਾ। ਪਰ ਸਵਾਲ ਇਹ ਹੈ ਕਿ ਕੀ ਕਾਂਗਰਸ ਉਹੀ ਆਪਣੇ ਪਾਟੋ ਕਲੇਸ਼ ਦੇ ਨਾਲ, ਕਾਟੋ ਕਲੇਸ਼ ਦੇ ਨਾਲ ਅੱਗੇ ਵਧੇਗੀ ਜਾਂ ਇਕਜੁੱਟ ਹੋ ਕੇ ਲੜਦੀ ਹੋਈ ਨਜ਼ਰ ਆਏਗੀ? ਕਿਉਂਕਿ ਕਾਂਗਰਸ ਦਾ ਕਲੇਸ਼ ਕਿਸੇ ਤੋਂ ਲੁਕਿਆ ਛਿਪਿਆ ਤਾਂ ਨਹੀਂ। ਕਾਂਗਰਸ ਬਹੁਤੀ ਵਾਰ ਇੱਦਾਂ ਹੋਇਆ ਕਿ ਕਾਂਗਰਸ ਖੁਦ ਕਾਂਗਰਸੀ ਨੂੰ ਕਾਂਗਰਸੀ ਹੀ ਹਰਾ ਦਿੰਦੇ ਨੇ, ਐਸੀ ਸਥਿਤੀ ਬਣਦੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਜਿਨੇ ਜਿਹਦੇ ਵਿੱਚ ਟ੍ਰੇਨਡ ਲੋਕ ਨੇ, ਜਿਹੜੇ ਲੋਕ ਟ੍ਰੇਨਡ ਨੇ। ਇੱਕ ਤਾਂ ਹੁੰਦਾ ਨਾ ਵੀ ਕਹਿ ਲਈਏ ਆਪਾਂ ਵੀ ਆਮ ਸਿਆਸੀ ਵਰਕਰ ਸੀ, ਉਹ ਆ ਗਏ। ਕਾਂਗਰਸ ਅਕਾਲੀ ਦਲ ਦੇ ਵਿੱਚੋਂ ਗਏ ਹੋਏ ਉਹ ਟ੍ਰੇਨਡ ਲੋਕ ਨੇ ਜਿਹੜੇ ਅਕਾਲੀ ਕਾਂਗਰਸੀਆਂ ਦੇ ਚੌਧਰੀ, ਸਿਆਸਤ ਦੇ ਚੌਧਰੀਆਂ ਦੇ ਲਈ ਗਰਾਊਂਡ ਦੇ ਉੱਤੇ ਮੈਨੇਜਮੈਂਟਾਂ ਕਰਦੇ ਸੀ, ਗਰਾਊਂਡ ਦੇ ਉੱਤੇ ਕੰਮ ਕਰਦੇ ਸੀ, ਧੱਕੇਸ਼ਾਹੀਆਂ ਕਰਦੇ ਸੀ। ਉਹ ਲੋਕ ਤਾਂ ਆਮ ਆਦਮੀ ਪਾਰਟੀ ਕੋਲ ਨੇ ਹੁਣ। ਬੜੀ ਵੱਡੀ ਗੱਲ ਹੈ ਇਹ ਕਿ ਉਹ ਲੋਕ ਨੇ ਤੇ ਉਹਨਾਂ ਦੇ ਨਾਲ ਉਹ ਪਾਰਟੀ ਮੈਦਾਨ 'ਚ ਉਤਰ ਰਹੀ ਹੈ, ਤੇ ਇਹ ਜਦੋਂ ਮੈਦਾਨ 'ਚ ਉਤਰੇਗੀ ਤਾਂ ਫਿਰ ਕਾਂਗਰਸ ਦੇ ਲਈ ਕਾਫੀ ਚੁਣੌਤੀਆਂ ਜਿਹੜੀਆਂ ਨੇ ਉਹ ਸਾਹਮਣੇ ਆ ਸਕਦੀਆਂ ਨੇ।